ਇਸ ਸੈਸ਼ਨ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ, aam aadmi party ਦੇ ਬਹੁਤ ਸਾਰੇ ਬੁਲਾਰੇ, ਬਹੁਤ ਸਾਰੇ ਲੀਡਰਾਂ ਦੀ ਮੈਂ ਇੰਟਰਵਿਊ ਕਰਦਾ ਸੀ, ਉਹ ਕਹਿੰਦੇ ਸੀ ਜਿੱਦਣ ਸਾਡੀ ਸਰਕਾਰ ਆਊਗੀ ਵਿਧਾਨ ਸਭਾ ਦੇ ਸੈਸ਼ਨ 30-30 ਦਿਨ ਚੱਲਿਆ ਕਰਨਗੇ। ਉਹਨਾਂ 30 ਦਿਨਾਂ ਦੇ ਵਿੱਚ ਲੋਕਾਂ ਦੀ ਗੱਲ ਹੋਏਗੀ, ਲੋਕ ਮੁੱਦਿਆਂ ਦੀ ਗੱਲ ਹੋਏਗੀ ਤੇ ਸੈਸ਼ਨ ਖਤਮ ਹੋਣ ਤੋਂ ਬਾਅਦ ਲੋਕ ਕਹਿਣਗੇ ਸਾਡੇ ਪੈਸਿਆਂ ਦਾ ਤੁਸੀਂ ਮੁੱਲ ਮੋੜਿਆ।
ਵੈਸੇ ਹਰਪ੍ਰੀਤ ਜੀ, ਜੇ ਤੁਸੀਂ ਇਹਨੂੰ ਗੱਲ ਨੂੰ ਉਲਟਾ ਸਮਝ ਲਓ ਨਾ, ਜੋ ਇਹ ਕਹਿੰਦੇ ਆ ਉਹ ਉਹਦੇ ਤੋਂ ਉਲਟਾ ਨਹੀਂ ਕਰਦੇ ਹੀ ਉਲਟਾ ਆ, ਕਿਉਂਕਿ ਜੋ ਜੋ ਇਹਨਾਂ ਨੇ ਕਮਿਟ ਕੀਤਾ ਸੀ, ਮਤਲਬ ਤੁਸੀਂ ਬੇਅਦਬੀਆਂ ਦੇ ਇਸ਼ੂ ਤੋਂ ਲੈ ਕੇ ਤੁਸੀਂ ਪੰਜਾਬ ਦੀ ਅਰਨਿੰਗ ਦੀ ਗੱਲ, ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮਸ ਹੈਗੀਆਂ ਉਹਦੀ ਗੱਲ, ਚਾਹੇ ਮਾਈਨਿੰਗ ਦੀ ਗੱਲ ਕਰ ਲਓ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਅੱਜ ਕਿਸੇ ਵੀ ਸਬਜੈਕਟ ਤੇ ਇਹ ਬੰਦੇ ਗੱਲ ਕਰਨ ਨੂੰ ਤਿਆਰ ਨਹੀਂ ਹੈ, ਕਿਉਂਕਿ ਇਹਨਾਂ ਨੂੰ ਐ ਲੱਗਦਾ, ਦੇਖੋ ਇਹਨਾਂ ਨੇ ਹੁਣ ਯੁੱਧ ਨਸ਼ਿਆਂ ਵਿਰੁੱਧ ਇਹ ਚਾਰ ਈਵੈਂਟ ਕ੍ਰੀਏਟ ਕੀਤੇ ਸਮੇਂ-ਸਮੇਂ ਤੇ।
ਉਹ ਤੋਂ ਪੁੱਠੀ ਹੋ ਗਿਆ। ਜੀ ਜੀ
ਅੱਛਾ, 31 ਮਈ ਨੂੰ ਇਹ ਨਹੀਂ ਕਿਹਾ ਵੀ ਹੁਣ ਤਾਂ ਸਾਡਾ ਬਿਲਕੁਲ ਇਹ ਆਖਰੀ ਯੁੱਧ ਆ ਤੇ ਇਹਦੇ ਤੋਂ ਬਾਅਦ ਤਾਂ ਪੰਜਾਬ 'ਚ ਨਸ਼ਾ ਮੁਕਤ ਹੋ ਗਿਆ।
ਹਾਂ, ਤੇ ਹੁਣ ਨਸ਼ਾ ਮੁਕਤ ਹੋ ਜਾਊਗਾ।
ਅੱਛਾ, ਫਿਰ ਉਹ ਜਿਹੜੀ ਕੱਲ੍ਹ ਵਾਲੀ ਬਹਿਸ ਸੀਗੀ, ਮੈਨੂੰ ਤਾਂ ਇਹਨੀ ਟਾਈਮ ਨਹੀਂ ਦਿੱਤਾ, ਮੈਂ ਤਾਂ ਇਹੀ ਪੁੱਛਣਾ ਸੀਗਾ ਵੀ ਯਾਰ ਉਹ ਤਾਂ 31 ਮਈ ਨੂੰ ਮੁਕਤ ਹੋ ਗਿਆ, ਵੀ ਹੁਣ ਕਾਹਦੀ ਬਹਿਸ ਚੱਲ ਰਹੀ ਆ?
ਖਤਮ ਹੋ ਗਿਆ। ਹਾਂ।
ਸੋ ਇਸ ਕਰਕੇ ਇਹ ਈਵੈਂਟ ਕ੍ਰੀਏਟ ਕਰਦੇ ਆ। ਆਹ ਜਿਹੜਾ ਸੈਸ਼ਨ ਆ, ਇਹ ਵੀ ਇੱਕ ਈਵੈਂਟ ਦੇ ਤੌਰ ਤੇ ਇਹਨਾਂ ਨੇ ਕ੍ਰੀਏਟ ਕੀਤਾ।